ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ bread pakora. ਬਾਰਿਸ਼ ਦੇ ਮੌਸਮ ਦੇ ਵਿੱਚ ਦੇਖੋ ਕਿਹਦਾ ਦਿਲ ਨਹੀਂ ਕਰਦਾ ਹੈਗਾ ਗਰਮਾ ਗਰਮ ਚਾਹ ਦੇ ਨਾਲ ਗਰਮਾ ਗਰਮ ਬ੍ਰੈਡ ਪਕੌੜੇ ਖਾਣ ਦਾ। ਸੋ ਆਪਾਂ ਵੀ ਅੱਜ ਬਣਾ ਕੇ ਤਿਆਰ ਕਰ ਰਹੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਕਰਦੇ ਹਾਂ ਜੀ ਸ਼ੁਰੂ। ਇੱਧਰ ਆਪਾਂ ਬ੍ਰੈਡ ਲਏ ਆ ਜੀ, ਬੇਸਣ ਲੈ ਲਿਆ ਆਪਾਂ ਨੇ, ਤੇ ਇੱਧਰ ਥੋੜੇ ਜਿਹੇ ਆਪਾਂ ਆਲੂ ਉਬਾਲ ਲਏ ਆ। ਇਹਨਾਂ ਨੂੰ ਆਪਾਂ ਗਰਮ ਗਰਮ ਨੂੰ ਹੀ ਮੈਸ਼ ਕਰਾਂਗੇ। ਅਗਰ ਤੁਹਾਡੇ ਕੋਲ ਮੈਸ਼ਰ ਹੈਗਾ ਤੁਸੀਂ ਉਹਦੇ ਨਾਲ ਕਰ ਲਿਓ, ਅਗਰ ਨਹੀਂ ਹੈਗਾ ਨਾ ਤੁਸੀਂ ਇੱਦਾਂ ਕੌਲੀ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਓ। ਲਓ ਜੀ, ਆਲੂ ਆਪਾਂ ਨੇ ਚੰਗੀ ਤਰ੍ਹਾਂ ਮੈਸ਼ ਕਰ ਲਏ ਆ। ਇੱਧਰ ਆਪਾਂ ਨੇ ਪੈਨ ਵਿੱਚ 2 ਚਮਚ ਤੇਲ ਦੇ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਸੀ। ਤੇਲ ਗਰਮ ਹੋ ਗਿਆ ਏ। ਹੁਣ ਆਪਾਂ ਸਾਬਤ ਧਨੀਆ ਲਿਆ ਏ। ਧਨੀਏ ਨੂੰ ਆਪਾਂ ਹੱਥਾਂ ਦੇ ਨਾਲ ਕ੍ਰਸ਼ ਕਰਕੇ ਤੇਲ ਦੇ ਵਿੱਚ ਪਾ ਦੇਵਾਂਗੇ। ਨਾਲੇ ਪਾ ਦੇਵਾਂਗੇ ਇੱਥੇ ਆਪਾਂ ਹਿੰਗ, ਜੀਰਾ। ਸੇਕ ਜਿਹੜਾ ਹੈ ਆਪਾਂ ਨੇ ਗੈਸ ਦਾ ਘੱਟ ਕੀਤਾ ਹੋਇਆ ਹੈ। ਹੁਣ ਆਪਾਂ ਨਾਲੇ ਪਾ ਦੇਵਾਂਗੇ ਥੋੜੇ ਜਿਹੇ ਪਿਆਜ਼। ਮੈਂ ਤੁਹਾਡੇ ਨਾਲ ਆਪਣਾ ਤਰੀਕਾ ਸ਼ੇਅਰ ਕਰਨ ਲੱਗੀ ਹਾਂ, ਜਿੱਦਾਂ ਮੈਂ ਆਪ ਬਣਾਉਂਦੀ ਹਾਂ ਜੀ ਘਰੇ, ਉਹੀ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੁਸੀਂ ਚਾਹੋ ਪਿਆਜ਼ ਪਾਉਣੇ ਪਾ ਸਕਦੇ ਹੋ, ਨਹੀਂ ਪਾਉਣੇ ਉਹ ਵੀ ਤੁਹਾਡੀ ਮਰਜ਼ੀ ਹੈ। ਆਪਾਂ ਨੇ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਭੁੰਨਣਾ, ਨਹੀਂ ਤਾਂ ਨਾ ਜਿਹੜਾ ਆਪਾਂ ਸਟਫਿੰਗ ਕਰਾਂਗੇ ਬ੍ਰੈਡ ਦੇ ਵਿੱਚ ਉਹਦੇ ਵਿੱਚ ਸਵਾਦ ਨਹੀਂ ਆਵੇਗਾ। ਬਸ ਆਪਾਂ ਨੇ ਇਹਨੂੰ ਹਲਕਾ ਜਿਹਾ ਗੁਲਾਬੀ ਕਰਨਾ ਹੈ ਪਿਆਜ਼ਾਂ ਨੂੰ। ਪਿਆਜ਼ ਗੁਲਾਬੀ ਹੋ ਗਏ ਆ, ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਸਵਾਦ ਅਨੁਸਾਰ ਨਮਕ, ਅੱਧੀ ਕੁ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ, ਥੋੜੀਆਂ ਜਿਹੀਆਂ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਲਾਲ ਮਿਰਚ, ਕਲਰ ਆਉਣ ਦੇ ਲਈ ਪਾਵਾਂਗੇ ਆਪਾਂ ਇਹ। 4-5 ਪਾ ਦੇਵਾਂਗੇ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਇਹਨਾਂ ਨੂੰ ਬਸ ਆਪਾਂ ਮਿਕਸ ਜਿਹਾ ਕਰ ਲਿਆ ਹੈ, ਮਸਾਲਿਆਂ ਨੂੰ ਬਹੁਤਾ ਨਹੀਂ ਸਾੜਨਾ ਹੈਗਾ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਆਲੂ ਮੈਸ਼ ਕੀਤੇ ਹੋਏ। ਆਲੂਆਂ ਨੂੰ ਆਪਾਂ ਘੱਟ ਸੇਕ ਦੇ ਉੱਤੇ 2 ਮਿੰਟ ਨਾਲੇ ਤਾਂ ਭੁੰਨ ਲਾਂਗੇ, ਨਾਲੇ ਆਪਾਂ ਜਿਹੜਾ ਮਸਾਲਾ ਹੈ ਉਹਦੇ ਵਿੱਚ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ ਜੀ, 2 ਮਿੰਟ ਹੋ ਗਏ ਆ, ਨਾਲੇ ਤਾਂ ਆਲੂ ਭੁੱਜ ਗਏ ਆ, ਪੱਕ ਜੇ ਗਏ ਆ ਵਿੱਚ, ਤੇ ਨਾਲੇ ਮਸਾਲਾ ਚੰਗੀ ਤਰ੍ਹਾਂ ਰਚ ਗਿਆ ਏ। ਹੁਣ ਇੱਥੇ ਗੈਸ ਕਰ ਦੇਵਾਂਗੇ ਬੰਦ। ਆਲੂਆਂ ਨੂੰ ਆਪਾਂ ਪੱਖੇ ਨੀਚੇ ਠੰਡਾ ਹੋਣ ਲਈ ਰੱਖ ਦਿੰਨੇ ਆ ਜੀ। ਜਿੰਨੇ ਨੂੰ ਆਲੂ ਠੰਡੇ ਹੁੰਦੇ ਆ, ਇੰਨੇ ਨੂੰ ਆਪਾਂ ਬੇਸਣ ਦਾ ਬ੍ਰੈਡ ਵਾਲਾ ਘੋਲ ਆ ਜਿਹੜਾ ਉਹ ਤਿਆਰ ਕਰ ਲਵਾਂਗੇ ਜੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਨਮਕ, ਥੋੜੀ ਜਿਹੀ ਹਲਦੀ ਪਾਵਾਂਗੇ, ਜ਼ਿਆਦਾ ਨਹੀਂ ਜੀ ਪਾਉਣੀ। ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਥੋੜੀ ਕਿਉਂ ਪਾਈ ਆ। ਇੱਕ ਚੀਜ਼ ਮੈਂ ਪਾਉਣੀ ਭੁੱਲ ਗਈ ਸੀ ਜੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ ਫਲੇਵਰ ਦੇ ਲਈ, ਬਹੁਤ ਵਧੀਆ ਫਲੇਵਰ ਆਉਂਦਾ ਹੈ ਜੀ। ਹੁਣ ਮੈਂ ਰੱਖ ਦੂੰਗੀ ਇਹਨੂੰ ਠੰਡਾ ਹੋਣ ਲਈ। ਹਲਦੀ ਪਾ ਦਿੱਤੀ ਹੈ ਜੀ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ, ਥੋੜੀ ਜਿਹੀ ਪਾਵਾਂਗੇ ਆਪਾਂ ਕੁੱਟੀ ਹੋਈ ਹਰੀ ਮਿਰਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲਵਾਂਗੇ ਜੀ ਮਿਕਸ।
ਥੋੜਾ ਥੋੜਾ ਪਾਣੀ ਪਾ ਕੇ ਇੱਕ ਗਾੜਾ ਜਿਹਾ ਘੋਲ ਤਿਆਰ ਕਰਾਂਗੇ। ਇੱਕਦਮ ਜ਼ਿਆਦਾ ਪਾਣੀ ਨਾ ਪਾ ਲਿਓ, ਥੋੜਾ ਥੋੜਾ ਪਾਣੀ ਪਾ ਕੇ ਹੀ ਆਪਾਂ ਨੇ ਘੋਲ ਤਿਆਰ ਕਰਨਾ ਹੈ। ਦੇਖੋ ਜੀ, ਆਪਾਂ ਨੇ ਗਾੜਾ ਜਿਹਾ ਘੋਲ ਹੈ ਜਿਹੜਾ ਤਿਆਰ ਕਰ ਲਿਆ ਏ। ਇਹਨੂੰ ਹੁਣ ਆਪਾਂ ਰੈਸਟ ਤੇ ਰੱਖ ਦਾਂਗੇ। ਇੱਧਰ ਆਲੂ ਠੰਡੇ ਹੋ ਗਏ ਆ, ਇੰਨੇ ਆਪਾਂ ਬ੍ਰੈਡ ਤਿਆਰ ਕਰਦੇ ਆ, ਜਿੰਨੇ ਨੂੰ ਆਪਣਾ ਜਿਹੜਾ ਘੋਲ ਹੈ ਉਹ ਰੈਸਟ ਤੇ ਪਿਆ ਏ। ਇੱਧਰ ਆਪਾਂ ਕੜਾਹੀ ਵੀ ਰੱਖ ਲਈ ਹੈ। ਕੜਾਹੀ ਵਿੱਚ ਤੇਲ ਪਾ ਕੇ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਜੀ। ਪਹਿਲਾਂ ਆਪਾਂ ਤੇਲ ਦੀ ਜਿਹੜੀ ਕੜੱਤਣ ਆ ਉਹ ਮਾਰ ਦੇਣੀ ਆ, ਕੜੱਤਣ ਨਹੀਂ ਰਹਿਣੀ ਚਾਹੀਦੀ ਸਰੋਂ ਦੇ ਤੇਲ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਸੇਕ ਜਿਹੜਾ ਘੱਟ ਕਰ ਦਾਂਗੇ। ਪਹਿਲਾਂ ਆਪਾਂ ਸੇਕ ਫੁੱਲ ਕਰਕੇ ਨਾ ਚੰਗੀ ਤਰ੍ਹਾਂ ਇਹਨੂੰ ਪਕਾਵਾਂਗੇ ਤੇਲ ਨੂੰ। ਆਹ ਜਿਹੜੀ ਚਟਣੀ ਹੈ ਨਾ, ਇਹ ਮੈਂ ਘਰੇ ਬਣਾਈ ਹੈ ਜੀ। ਇਹ ਮੈਂ ਇੱਕ ਅਲੱਗ ਜਿਹੇ ਤਰੀਕੇ ਦੇ ਨਾਲ ਅੱਜ ਚਟਣੀ ਬਣਾਈ ਹੈ। ਅਗਰ ਤੁਸੀਂ ਇਹਦੀ ਰੈਸਪੀ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਤੁਹਾਡੇ ਲਈ ਰੈਸਪੀ ਇਹ ਲੈ ਕੇ ਆਵਾਂਗੇ। ਬਹੁਤ ਹੀ ਡਿਲੀਸ਼ੀਅਸ ਚਟਣੀ ਜਿਹੜੀ ਬਣਾਈ ਆ, ਅਲੱਗ ਤਰੀਕੇ ਦੇ ਨਾਲ ਬਣਾ ਕੇ ਤਿਆਰ ਕੀਤੀ ਹੈ ਜੀ। ਆਪਾਂ ਥੋੜੀ ਥੋੜੀ ਚਟਣੀ ਲਾਵਾਂਗੇ ਪਹਿਲਾਂ। ਹੁਣ ਆਪਾਂ ਆਲੂ ਦੀ ਜਿਹੜੀ ਸਟਫਿੰਗ ਆ ਉਹ ਇਹਦੇ ਉੱਤੇ ਲਗਾ ਦਾਂਗੇ। ਆਲੂ ਆਪਾਂ ਚੰਗੀ ਤਰ੍ਹਾਂ ਐਵੇਂ ਦੱਬ ਦੱਬ ਕੇ ਲਗਾਉਣੇ ਆ ਜੀ। ਦੇਖੋ, ਆਪਾਂ ਆਲੂ ਚੰਗੀ ਤਰ੍ਹਾਂ ਲਗਾ ਲਏ ਆ ਤੇ ਦੂਜਾ ਬ੍ਰੈਡ ਆਪਾਂ ਇਹਦੇ ਉੱਤੇ ਰੱਖ ਦਾਂਗੇ। ਐਦਾਂ ਹੀ ਹੁਣ ਆਪਾਂ ਬਾਕੀ ਦੇ ਸਾਰੇ ਬ੍ਰੈਡ ਤਿਆਰ ਕਰ ਲਵਾਂਗੇ ਜਿੰਨੇ ਕੁ ਆਪਾਂ ਨੇ ਬਣਾਉਣੇ ਆ ਜੀ। ਆਪਾਂ ਤਿਆਰ ਕਰ ਲਏ ਆ। ਇੱਧਰ ਆਪਣਾ ਘੋਲ ਆ ਜਿਹੜਾ, ਇਹ ਵੀ ਪਹਿਲਾਂ ਰੈਸਟ ਤੇ ਰੱਖਿਆ ਸੀ, ਇਹ ਵੀ ਤਿਆਰ ਹੋ ਗਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਬੇਕਿੰਗ ਸੋਡਾ। ਹੁਣ ਮੈਂ ਤੁਹਾਨੂੰ ਦੱਸਦੀ ਆ ਮੈਂ ਹਲਦੀ ਘੱਟ ਕਿਉਂ ਪਾਈ ਸੀ। ਹਲਦੀ ਮੈਂ ਘੱਟ ਇਸ ਕਰਕੇ ਪਾਈ ਸੀ, ਜਦੋਂ ਆਪਾਂ ਬੇਕਿੰਗ ਸੋਡੇ ਦੀ ਵਰਤੋਂ ਕਰਦੇ ਹਾਂ ਨਾ ਪਕੌੜੇ ਬਣਾਉਣ ਦੇ ਲਈ, ਬੇਸਣ ਵਿੱਚ ਆਪਾਂ ਬੇਕਿੰਗ ਸੋਡਾ ਪਾਉਂਦੇ ਆ, ਤਾਂ ਹਲਦੀ ਦੇ ਨਾਲ ਰਿਐਕਸ਼ਨ ਹੋ ਕੇ bread ਪਕੌੜੇ ਆ ਚਾਹੇ ਪਕੌੜੇ ਆ ਕੋਈ ਵੀ, ਉਹ ਨਾ ਪਕੌੜਿਆਂ ਨੂੰ ਕੌੜਾ ਕਰ ਦਿੰਦਾ ਹੈ। ਇਸ ਕਰਕੇ ਹਲਦੀ ਘੱਟ ਤਾਂ ਹੀ, ਅਗਰ ਤੁਸੀਂ ਸੋਡਾ ਪਾਉਣਾ ਹੈ ਤਾਂ ਹਲਦੀ ਦੀ ਵਰਤੋਂ ਜਿਹੜੀ ਹੈ ਘੱਟ ਕਰਨੀ ਆ। ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਥੋੜਾ ਜਿਹਾ ਮੈਨੂੰ ਗਾੜਾ ਲੱਗ ਰਿਹਾ ਹੈ, ਬਿਲਕੁਲ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਇੱਧਰ ਤੇਲ ਵੀ ਚੰਗੀ ਤਰ੍ਹਾਂ ਕੜ ਗਿਆ ਹੈ। ਹੁਣ ਆਪਾਂ ਸੇਕ ਇੰਨੇ ਬੰਦ ਕਰ ਦਿੰਨੇ ਆ। ਬਿਲਕੁਲ ਥੋੜਾ ਜਿਹਾ ਪਾਣੀ ਪਾਵਾਂਗੇ ਜੀ ਆਪਾਂ। ਇਹ ਲੋ, ਆਪਾਂ ਚੰਗੀ ਤਰ੍ਹਾਂ ਫੇਰ ਘੋਲ ਲਵਾਂਗੇ। ਹੁਣ ਆਪਾਂ ਬ੍ਰੈਡਾਂ ਨੂੰ ਕਟਿੰਗ ਕਰ ਲਵਾਂਗੇ ਜੀ। ਇਸ ਤਰ੍ਹਾਂ ਆਪਾਂ ਇਹਨਾਂ ਦੇ ਦੋ ਦੋ ਪੀਸ ਬਣਾ ਲਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਇਦਾਂ ਵੀ ਖਾ ਸਕਦੇ ਹੋ, ਇਦਾਂ ਵੀ ਬਹੁਤ ਵਧੀਆ ਲੱਗਦੇ ਨੇ ਖਾਣ ਦੇ ਵਿੱਚ, ਕਿਉਂਕਿ ਆਲੂ ਜਿਹੜੇ ਆ ਆਪਾਂ ਨੇ ਫਰਾਈ ਕਰਕੇ ਪਾਏ ਆ। ਬ੍ਰੈਡ ਆਪਾਂ ਕੱਟ ਲਏ ਆ ਜੀ। ਇੱਧਰ ਗੈਸ ਮੈਂ ਹੁਣ ਔਨ ਕਰ ਲਿਆ ਹੈ ਤੇ ਘੱਟ ਕਰ ਦਿੱਤਾ ਹੈ, ਬਿਲਕੁਲ ਲੋ ਤੇ ਰੱਖਿਆ ਹੈ ਆਪਾਂ ਨੇ। ਹੁਣ ਆਪਾਂ ਬ੍ਰੈਡ ਲਵਾਂਗੇ। ਬ੍ਰੈਡ ਨੂੰ ਆਪਾਂ ਇਦਾਂ ਸਾਰੇ ਪਾਸਿਓਂ ਬੇਸਨ ਵਿੱਚ ਲਵੇਟ ਦੇਵਾਂਗੇ। ਤੇਲ ਵਿੱਚ ਛੱਡ ਦੇਵਾਂਗੇ ਹਲਕੇ ਹੱਥਾਂ ਦੇ ਨਾਲ। ਧਿਆਨ ਰੱਖਿਓ, ਟੈਂਪਰੇਚਰ ਜਿਹੜਾ ਤੇਲ ਦਾ ਹੈ ਉਹ ਇੰਨਾ ਕੁ ਹੀ ਗਰਮ ਹੋਣਾ ਚਾਹੀਦਾ ਹੈ, ਜ਼ਿਆਦਾ ਤੇਜ਼ ਜਿਹੜਾ ਤੇਲ ਆਪਣਾ ਗਰਮ ਨਹੀਂ ਹੋਣਾ ਚਾਹੀਦਾ ਇੱਥੇ। ਤੇ ਤੁਸੀਂ ਤੇਲ ਵਿੱਚ ਪਾਉਣ ਲੱਗੇ ਵੀ ਬੜੇ ਧਿਆਨ ਦੇ ਨਾਲ ਪਾਉਣਾ ਹੈ ਜੀ, ਹੱਥ ਨਾ ਜਾਲ ਲਿਓ ਆਪਣਾ। ਹੁਣ ਇਹਨਾਂ ਨੂੰ ਆਪਾਂ ਹਲਕੇ ਜਿਹੇ ਹੱਥਾਂ ਦੇ ਨਾਲ ਪਲਟ ਦੇਵਾਂਗੇ ਜੀ। ਇਹਨਾਂ ਨੂੰ ਆਪਾਂ ਨੇ ਨਾ ਪੂਰੇ ਫਰਾਈ ਨਹੀਂ ਕਰਨਾ ਹੈਗਾ, ਬਸ ਕੱਚੇ ਜਿਹੇ ਕੱਢਣੇ ਆਪਾਂ ਨੇ ਇਹ। ਮੈਂ ਤੁਹਾਨੂੰ ਦੱਸਦੀ ਆ ਕੱਚੇ ਆਪਾਂ ਕਿਉਂ ਕੱਢਣੇ ਆ ਜੀ। ਦੇਖੋ, ਬ੍ਰੈਡਾਂ ਨੂੰ ਆਪਾਂ ਨੇ 70% ਇੱਥੇ ਪਕਾਇਆ ਏ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਇਦਾਂ ਹੀ ਹੁਣ ਆਪਾਂ ਬਾਕੀ ਦੇ ਜਿਹੜੇ ਬ੍ਰੈਡ ਆ ਉਹਨਾਂ ਨੂੰ ਵੀ ਐਵੇਂ ਹੀ ਫਰਾਈ ਕਰਾਂਗੇ ਜੀ। ਚੰਗੀ ਤਰ੍ਹਾਂ ਕੋਟ ਕਰਕੇ ਬੇਸਣ ਦੇ ਵਿੱਚ ਫਿਰ ਆਪਾਂ ਪਾ ਲਾਂਗੇ। ਇਸੇ ਤਰ੍ਹਾਂ ਨਾ ਆਪਾਂ ਨੇ 70% ਇਹਨਾਂ ਨੂੰ ਸਾਰੇ ਬ੍ਰੈਡਾਂ ਨੂੰ ਪਕਾ ਲੈਣਾ ਹੈ। ਮਿੱਠਾ ਸੋਡਾ ਪਾਉਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਕਿੰਨੇ ਵਧੀਆ ਫਲਫੀ ਫਲਫੀ ਜੇ ਬਣ ਰਹੇ ਆ। ਤੁਸੀਂ ਦੇਖ ਸਕਦੇ ਹੋ ਜੀ, ਬ੍ਰੈਡ ਆਪਾਂ ਸਾਰੇ ਬਣਾ ਲਏ ਆ ਤੇ ਠੰਡੇ ਠੰਡੇ ਜਿਹੇ ਵੀ ਹੋ ਗਏ ਜਿਹੜੇ ਪਹਿਲਾਂ ਵਾਲੇ ਸੀ। ਆਹ ਦੋ ਕੁ ਗਰਮ ਜਿਹੇ ਆ ਤੇ ਆਹ ਵਾਲੇ ਥੋੜੇ ਠੰਡੇ ਆ। ਹੁਣ ਜਿਹੜੇ ਠੰਡੇ ਨੇ ਉਹਨਾਂ ਨੂੰ ਆਪਾਂ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਬ੍ਰੈਡ ਬਹੁਤ ਵਧੀਆ ਬਣੇ ਆ ਤੇ ਥੋੜਾ ਜਿਹਾ ਆਪਾਂ ਇਹਨਾਂ ਨੂੰ ਹੁਣ ਹੋਰ ਫਰਾਈ ਕਰਾਂਗੇ। ਵਿੱਚੋਂ ਨਰਮ ਤੇ ਬਾਹਰੋਂ ਕ੍ਰਿਸਪੀ ਜਿਹੇ ਬ੍ਰੈਡ ਹੁਣ ਆਪਣੇ ਬਣ ਕੇ ਤਿਆਰ ਹੋਣਗੇ ਜੀ। ਹੁਣ ਆਪਾਂ ਨੇ ਇੱਥੇ ਸੇਕ ਜਿਹੜਾ ਗਰਮ ਤੇਜ਼ ਕਰ ਲਿਆ ਏ। ਇਹਦੇ ਵਿੱਚ ਛੱਡਾਂਗੇ ਆਪਾਂ ਬ੍ਰੈਡ। ਮੈਂ ਕੱਚੇ ਤਾਂਹੀਓ ਕਰੇ ਸੀ ਪਹਿਲਾਂ। ਹੁਣ ਨਾ ਇਹ ਜਿਹੜੇ ਵਿੱਚੋਂ ਪਹਿਲਾਂ ਇਹ ਬਾਹਰਲੀ ਸਾਈਡ ਤੋਂ ਨਾ ਇਹ ਕ੍ਰਿਸਪੀ ਨਹੀਂ ਸੀ ਹੋਣੇ ਹੈਗੇ। ਹੁਣ ਆਪਾਂ ਜਦ ਦੂਜੀ ਵਾਰੀ ਫਰਾਈ ਕਰਾਂਗੇ ਇਹਨਾਂ ਨੂੰ, ਇਹਨਾਂ ਨੇ ਬਾਹਰਲੀ ਸਾਈਡੋਂ ਬਹੁਤ ਸੋਹਣੇ, ਨਾਲੇ ਕਲਰ ਵਧੀਆ ਜਿਹਾ ਆ ਜਾਊਗਾ, ਨਾਲੇ ਨਾ ਇਹ ਕ੍ਰਿਸਪੀ ਹੋ ਜਾਣਗੇ। ਬਸ ਇਦਾਂ ਹੀ ਸਾਰੇ ਬ੍ਰੈਡਾਂ ਨੂੰ ਆਪਾਂ ਨੇ ਫਰਾਈ ਕਰ ਲੈਣਾ ਹੈ ਦੁਬਾਰਾ ਦੁਬਾਰਾ। ਤੁਸੀਂ ਦੇਖ ਸਕਦੇ ਹੋ ਇਹ ਚੰਗੀ ਤਰ੍ਹਾਂ ਫਰਾਈ ਹੋ ਗਏ ਆ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਤੇ ਬਾਕੀ ਦੇ ਵੀ ਇਦਾਂ ਦੋ ਦੋ ਕਰਕੇ ਆਪਾਂ ਸਾਰੇ ਜਿਹੜੇ ਫਰਾਈ ਕਰ ਲਵਾਂਗੇ। ਤੁਸੀਂ ਕਲਰ ਵਿੱਚ ਫਰਕ ਦੇਖ ਸਕਦੇ ਹੋ। ਆਹ ਵਾਲੇ ਜਿਹੜੇ ਆਪਾਂ ਨੇ ਹੁਣ ਫਰਾਈ ਕੀਤੇ ਆ, ਆਹ ਜਿਹੜੇ ਆਪਾਂ ਨੇ ਕੱਚੇ ਕੱਢ ਕੇ ਰੱਖੇ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਬ੍ਰੈਡ ਚੰਗੀ ਤਰ੍ਹਾਂ ਆਪਾਂ ਫਰਾਈ ਦੁਬਾਰਾ ਕਰ ਲਏ ਆ। ਬਹੁਤ ਵਧੀਆ ਬ੍ਰੈਡ ਬਣ ਕੇ ਤਿਆਰ ਹੋਏ ਨੇ ਜੀ, ਬਹੁਤ ਹੀ ਜ਼ਿਆਦਾ ਟੇਸਟੀ। ਦੇਖੋ, ਦੇਖਣ ਵਿੱਚ ਭਾਵੇਂ ਬਾਜ਼ਾਰ ਵਰਗੇ ਇਹ ਨਾ ਲੱਗਦੇ ਹੋਣ, ਪਰ ਖਾਣ ਵਿੱਚ ਇਹਨਾਂ ਦਾ ਸਵਾਦ ਹੈ ਜਿਹੜਾ ਬਾਜ਼ਾਰ ਦੇ ਬ੍ਰੈਡਾਂ ਨਾਲੋਂ ਵੀ ਬਹੁਤ ਜ਼ਿਆਦਾ, ਕਿਤੇ ਜ਼ਿਆਦਾ ਵਧੀਆ ਆਇਆ ਹੈ ਜੀ। ਬਹੁਤ ਵਧੀਆ ਬ੍ਰੈਡ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਕਰੋ ਜੀ ਇੰਜੋਏ ਮੀਂਹ ਦੇ ਮੌਸਮ ਦੇ ਵਿੱਚ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।